ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, Fateh collection Blz ਦੇ ਨਾਮ ਤੋਂ ਹੈ। ਇਸ ਤੋਂ ਬਾਅਦ ਇੰਸਟਾ ਤੇ ਆਪਣਾ ਪੇਜ ਹੈ ਜੀ, Fateh collection 2023 ਦੇ ਨਾਮ ਤੋਂ। ਹਾਂਜੀ, ਕਾਫੀ ਮੇਰੀ ਭੈਣਾਂ ਦੇ ਬਾਰ-ਬਾਰ ਡਿਮਾਂਡ ਆ ਰਹੀ ਸੀ ਵੀ ਕੱਟ ਪੀਸ ਦੀ ਵੀਡੀਓ ਆਪਾਂ ਪਾਈ ਸੀ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਦਿਖਾਏ, ਤੇ ਹੁਣ ਮੈਂ ਤੁਹਾਨੂੰ ਚੰਗੀ ਤਰ੍ਹਾਂ ਕੱਟ ਪੀਸ ਦਿਖਾਨੀ ਆ ਜੀ। ਤੁਸੀਂ ਇਹਨਾਂ ਵਿੱਚੋਂ ਸਕਰੀਨਸ਼ਾਟ ਲੈ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਕੱਟ ਪੀਸ ਰਹਿਣਗੇ, ਸਾਰੇ ਆਪਣੇ princess ਕਲੈਕਸ਼ਨ ਦੇ ਰਹਿਣਗੇ ਜੀ। ਏਕੇ ਦੀ princess ਕਲੈਕਸ਼ਨ ਦੇ ਕੱਟ ਪੀਸ ਰਹਿਣਗੇ ਜੀ। ਕਲਰ ਤੁਸੀਂ ਦੇਖ ਹੀ ਸਕਦੇ ਹੋ, ਬੜੇ ਸੋਹਣੇ ਪ੍ਰਿੰਟ ਨੇ ਜੀ, ਬਹੁਤ ਸੋਹਣੇ ਸਟੱਫ ਹੈ, ਬਹੁਤ ਸੋਹਣਾ, ਜਿਹੜਾ ਕਿ ਬਾਜ਼ਾਰ ਦੇ ਵਿੱਚੋਂ 750 ਦਾ ਸੂਟ ਬਣਦਾ ਜੀ। ਇਹ ਕੱਟ ਪੀਸਾਂ ਦੇ ਅੰਦਰ ਤੁਹਾਨੂੰ 500 ਦਾ 5 ਮੀਟਰ ਸੂਟ ਬਣੇਗਾ ਜੀ। 100 ਰੁਪਏ ਮੀਟਰ ਇਹ ਕੱਟ ਪੀਸ ਦਾ ਰੇਟ ਰਹਿਣ ਵਾਲਾ ਹੈ ਜੀ। 100 ਰੁਪਏ ਮੀਟਰ ਰੇਟ ਹੈ ਜੀ ਇਹਦਾ। ਮੀਟਰ ਲਓਗੇ 100 ਦਾ ਜੀ, 2 ਮੀਟਰ ਲਓਗੇ 200 ਦਾ। ਉੱਦਾਂ ਕਲਰ ਸਾਰੇ ਤੁਸੀਂ ਚੈੱਕ ਕਰੀ ਚੱਲੋ ਜੀ। ਅਗਰ ਤੁਸੀਂ ਇਹਨਾਂ 'ਚੋਂ ਕੁਛ ਤੁਹਾਨੂੰ ਵਧੀਆ ਲੱਗਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ। ਜਿਹੜੀ ਇਹਨਾਂ ਦੀ ਲੈਂਥ ਹੋਏਗੀ ਜੀ, ਉਹ ਮੈਂ ਤੁਹਾਨੂੰ ਫੋਨ ਤੇ ਜਦੋਂ ਤੁਸੀਂ ਮਤਲਬ ਭੇਜੋਗੇ ਜੀ ਫੋਟੋ, ਉਸੇ ਅਕੋਰਡਿੰਗ ਮੈਂ ਤੁਹਾਨੂੰ ਲੈਂਥ ਦੱਸ ਦਾਂਗੀ ਵੀ ਕਿਹੜੇ ਪੀਸ ਦੀ ਕਿੰਨੀ ਲੈਂਥ ਹੈ, ਵੀ ਕਿੰਨੇ ਮੀਟਰ ਦਾ ਪੀਸ ਹੈ ਇਹ। ਕਲਰ ਆਣਗੇ ਜੀ ਸਾਰੇ ਲਾਈਟ ਡਾਰਕ ਮਿਕਸ ਨੇ ਜੀ ਆਪਣੇ ਕੋਲੇ। ਲਾਈਟ ਕਲਰ ਵੀ ਆਏ ਨੇ, ਡਾਰਕ ਕਲਰ ਵੀ ਨੇ ਜੀ। ਪ੍ਰਿੰਟ ਸਾਰੇ ਨਵੇਂ ਪ੍ਰਿੰਟ ਨੇ ਜੀ ਸਾਰੇ। ਇਹ ਵਿੱਚੋਂ 2 ਮੀਟਰ ਦੇ ਪੀਸ ਵੀ ਨੇ ਜੀ, 2.5 ਦੇ ਵੀ ਨੇ ਔਰ ਆਪਣੇ ਜਿਹੜੇ ਪੂਰੇ ਸੂਟ ਦੇ ਪੀਸ ਵੀ ਨੇ ਜੀ। ਤੁਸੀਂ 4 ਵੀ ਲੈ ਸਕਦੇ ਹੋ, 2 ਵੀ ਲੈ ਸਕਦੇ ਹੋ, 5 ਵੀ ਲੈ ਸਕਦੇ ਹੋ। ਪੀਸਾਂ ਦਾ ਹੀ ਸਾਰਿਆਂ ਦਾ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਰਹੀ ਹਾਂ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪੀਸ ਪਸੰਦ ਹੋਵੇ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ ਤੇ ਸੈਂਡ ਕਰਕੇ ਜੀ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਇਹ ਹੈਗਾ ਜੀ ਮਸਟਰਡ ਕਲਰ ਦਾ ਪੀਸ ਹੈ ਜੀ ਇਹ, ਪੂਰਾ ਸੂਟ ਵੀ ਬਣ ਜਾਏਗਾ ਇਹਦਾ, ਦੋ ਪੀਸ ਨੇ ਇਹ। ਅੱਜ ਆਪਣੇ ਕੋਲੇ ਪਲੇਨ ਪੀਸ ਵੀ ਆਏ ਆ ਜੀ ਬਾਟਮਾਂ ਦੇ ਲਈ। ਪੀਸ ਸਾਰੇ ਬਹੁਤ ਸੋਹਣੇ ਨੇ ਜੀ, ਕਲਰ ਵੀ ਸਾਰਿਆਂ ਦੇ ਬਹੁਤ ਸੋਹਣੇ ਨੇ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਆਏ ਨੇ ਜੀ ਆਪਣੇ ਕੋਲੇ।
ਇਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਪੀਸ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਮੇਰਾ ਨੰਬਰ ਹੈ ਜਿਹੜਾ ਜੀ ਵੀਡੀਓ ਦੇ ਨੀਚੇ ਚੱਲ ਰਿਹਾ ਹੈ। ਮੇਰਾ WhatsApp number ਚੱਲ ਰਿਹਾ ਜੀ, WhatsApp 'ਤੇ ਤੁਸੀਂ ਫੋਟੋ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਾਰੇ ਪੀਸ ਨੇ ਜਿਹੜੇ ਬਹੁਤ ਸੋਹਣੇ ਮਤਲਬ ਸਟੱਫ ਦੇ ਵਿੱਚ ਨੇ ਜੀ, ਪਿਓਰ ਕਾਟਨ ਸਟੱਫ ਰਹਿਣ ਵਾਲਾ ਸਾਰੇ ਪੀਸਾਂ ਦਾ। ਪਿਓਰ ਕਾਟਨ ਸਟੱਫ ਦੇ ਵਿੱਚ ਨੇ ਸਾਰੇ ਪੀਸ, ਕੋਈ ਵੀ ਇੱਦਾਂ ਦਾ ਮਿਕਸ ਸਟੱਫ ਕੋਈ ਵੀ ਨਹੀਂ ਹੈ। ਇੱਕ ਨਾਲ ਦੇ ਜਿਹੜੇ ਦੋ ਪੀਸ ਨੇ ਜੀ, ਉਹ ਮਿਲਾ ਕੇ ਸੂਟ ਵੀ ਬਣ ਜਾਂਦੇ ਆ ਜੀ। ਕਈ ਵਾਰ ਮੀਟਰ ਮੀਟਰ ਦੇ ਪੀਸ ਹੁੰਦੇ ਤਾਂ ਸ਼ਰਟ ਵੀ ਬਣ ਜਾਂਦੀ ਹੈ ਜੀ। ਬਿਲਕੁਲ ਨਵੀਂ ਕਲੈਕਸ਼ਨ ਹੈ ਜੀ, ਕੋਈ ਵੀ ਪੁਰਾਣਾ ਡਿਜ਼ਾਈਨ ਨਹੀਂ ਹੈ। ਜੋ ਇਸ ਵਾਰ ਨਵਾਂ ਡਿਜ਼ਾਈਨ ਆਇਆ ਸੀ ਜੀ princess ਦੇ ਵਿੱਚ, ਬਿਲਕੁਲ ਨਿਊ ਕਲੈਕਸ਼ਨ ਦੇ ਪੀਸ ਨੇ ਜੀ ਆਪਣੇ। ਇਹਦੇ ਵਿੱਚ ਵੀ ਦੋ ਕਲਰ ਮੈਂ ਤੁਹਾਨੂੰ ਦਿਖਾਏ ਨੇ ਜੀ, ਇੱਕ ਇਹ ਰਿਹਾ, ਇੱਕ ਪਹਿਲਾਂ ਆ ਗਿਆ ਆਪਣਾ। ਤਕਰੀਬਨ ਸਾਰੇ ਪੀਸਾਂ ਦੇ ਵਿੱਚ ਕਲਰ ਆਪਸ਼ਨ ਹੈਗੀ ਹੈ ਜੀ। ਇਹਨਾਂ ਕੱਟ ਪੀਸਾਂ ਦੇ ਵਿੱਚੋਂ ਤੁਸੀਂ ਕੋਈ ਵੀ ਲੈਣਾ ਚਾਹੁੰਦੇ ਹੋ ਜੀ, ਜਾਂ ਫਿਰ ਮਤਲਬ ਸ਼ਰਟ ਦਾ ਜਾਂ ਫਿਰ ਪੂਰੇ ਸੂਟ ਦਾ ਲੈਣਾ ਚਾਹੁੰਦੇ ਹੋ, ਤੁਸੀਂ ਮੇਰੇ WhatsApp number ਤੇ ਜੀ ਕਾਲ ਕਰਕੇ ਜਾਂ ਫਿਰ ਕੰਟੈਕਟ ਕਰਕੇ, ਮੈਸੇਜ ਸੈਂਡ ਕਰਕੇ, ਮੀਨ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਮੈਂ ਸਿਰਫ ਤੁਹਾਨੂੰ ਪੀਸਾਂ ਦੀ ਫੋਟੋ, ਪੀਸਾਂ ਦੀ ਮਤਲਬ ਵੀਡੀਓ ਬਣਾਈ ਸੀ ਜੀ ਸਪੈਸ਼ਲੀ, ਕਿਉਂਕਿ ਸਵੇਰ ਦੀਆਂ ਮੇਰੇ ਭੈਣਾਂ ਦੀ ਸ਼ਿਕਾਇਤ ਸੀ ਵੀ ਅਸੀਂ ਸਕਰੀਨਸ਼ਾਟ ਨਹੀਂ ਲਏ ਜਾ ਰਹੇ, ਬੜੀ ਜਲਦੀ ਨਾਲ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਤੇ ਹੁਣ ਮੈਂ ਇਸ ਲਈ ਦੁਬਾਰਾ ਵੀਡੀਓ ਬਣਾਈ ਹੈ ਜੀ, ਤਾਂ ਕਿ ਤੁਸੀਂ ਡਿਜ਼ਾਈਨ ਦੇਖ ਸਕੋ ਔਰ ਆਪਣਾ ਆਰਡਰ ਬੁੱਕ ਕਰ ਸਕੋ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦਾ ਜੀ ਕੱਟ ਪੀਸ, ਤਾਂ ਤੁਸੀਂ ਜ਼ਰੂਰ ਮੈਨੂੰ ਆਪਣਾ ਜਿਹੜਾ ਸਕਰੀਨਸ਼ਾਟ ਮੇਰੇ ਨੰਬਰ ਤੇ ਸੈਂਡ ਕਰਿਓ ਜੀ ਔਰ ਆਪਣਾ ਆਰਡਰ ਬੁੱਕ ਕਰਿਓ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।